ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sikhvibes ਦੇ ਉੱਤੇ। ਸੋ ਦੋਸਤੋ, ਅੱਜ ਗੱਲਬਾਤ ਕਰਾਂਗੇ ਰਾਜਵੀਰ ਦੀ ਜ਼ਿੰਦਗੀ ਦੇ ਭਾਗ 13ਵੇਂ ਬਾਰੇ। ਸੋ ਭਾਗ 12ਵੇਂ ਵਿੱਚ ਤੁਸੀਂ ਵੇਖਿਆ ਵੀ ਜਿਹੜਾ ਦੀਪਾ ਹੇਰਾਂ ਵਾਲਾ ਗਰੁੱਪ ਹੁੰਦਾ ਹੈ, ਉਹਦੇ ਵਿੱਚ ਇੱਕ ਮੁੰਡਾ ਹੁੰਦਾ ਭਿੰਦਾ, ਉਹ ਕਹਿੰਦਾ ਵੀ ਮੈਂ ਹੁਣ ਤੁਹਾਡਾ ਗਰੁੱਪ ਛੱਡਣਾ ਹੈ। ਸੋ ਅੱਜ ਦੀ ਜਿਹੜੀ ਵੀਡੀਓ ਆ ਬੜੀ ਦਿਲਚਸਪ ਹੋਣ ਵਾਲੀ ਹੈ ਜੀ, ਇਹਨੂੰ ਸਾਰੀ ਨੂੰ ਸੁਣਨਾ ਤੇ ਅੱਗੇ ਸ਼ੇਅਰ ਜ਼ਰੂਰ ਕਰਨਾ। ਕਹਿੰਦੇ ਨੇ ਵੀ ਭਿੰਦੇ ਦੇ ਛੱਡਣ ਤੋਂ ਬਾਅਦ ਗਰੁੱਪ ਪੁਲਿਸ ਦਾ ਜ਼ਬਰ ਪੂਰੇ ਜ਼ੋਰਾਂ ਤੇ ਸੀ। ਹੁਣ ਪੁਲਿਸ ਨੇ ਖਾੜਕੂਆਂ ਦੇ ਟੱਬਰਾਂ ਨੂੰ ਆਪਣੇ ਜ਼ੁਲਮ ਦਾ ਨਿਸ਼ਾਨਾ ਬਣਾਉਣਾ ਸ਼ੁਰੂ ਕਰ ਦਿੱਤਾ ਸੀ। ਬੱਬਰ ਬਲਵਿੰਦਰ ਸਿੰਘ ਜਟਾਣਾ ਦੇ ਪਰਿਵਾਰ ਦੇ ਮੈਂਬਰਾਂ ਨੂੰ ਮਾਰ ਕੇ ਉਹਦੇ ਘਰ ਨੂੰ ਸਾੜ ਕੇ ਸੁਆਹ ਕਰ ਦਿੱਤਾ ਗਿਆ। ਇਸੇ ਤਰ੍ਹਾਂ ਜੋਗਾ ਸਿੰਘ ਖਾਨਪੁਰੀਏ ਦੇ ਸਾਰੇ ਟੱਬਰ ਨੂੰ ਵੀ ਪੁਲਿਸ ਦੇ ਕੈਟਾਂ ਨੇ ਕਹਿੰਦੇ ਵੀ ਖਤਮ ਕਰਵਾ ਦਿੱਤਾ ਸੀ। ਗੁੱਸੇ ਵਿੱਚ ਖਾੜਕੂਆਂ ਨੇ ਵੀ ਪੁਲਿਸ ਮੁਲਾਜ਼ਮਾਂ ਦੇ ਪਰਿਵਾਰਾਂ ਨੂੰ ਨਿਸ਼ਾਨਾ ਬਣਾਉਣਾ ਹੁਣ ਸ਼ੁਰੂ ਕਰ ਦਿੱਤਾ। ਸਿੱਖਾਂ ਦੇ ਪੁੱਤ ਹੀ ਸਿੱਖਾਂ ਦੇ ਪੁੱਤਾਂ ਦਾ ਘਾਣ ਕਰਨ ਲੱਗ ਪਏ ਸਨ। ਮਾਝੇ ਅਤੇ ਮਾਲਵੇ ਵਿੱਚ ਇਹ ਅੱਗ ਬੁਰੀ ਤਰ੍ਹਾਂ ਭਖੀ ਪਈ ਸੀ। ਖਾਲਿਸਤਾਨ ਦੀ ਲਹਿਰ ਰਾਹੋਂ ਕੁਰਾਹੇ ਪੈ ਗਈ ਸੀ। ਪੁਲਿਸ ਮੁਲਾਜ਼ਮਾਂ ਦੇ ਪਰਿਵਾਰਾਂ ਦੇ ਬਹੁਤੇ ਕਤਲ ਪੁਲਿਸ ਕੈਟਾਂ ਨੇ ਕੀਤੇ ਸਨ, ਪਰ ਨਾਂ ਖਾਲਿਸਤਾਨੀ ਖਾੜਕੂਆਂ ਦਾ ਹੀ ਲੱਗਦਾ ਸੀ। ਕਹਿੰਦੇ ਬਹੁਤ ਸਾਰੇ ਪੁਲਿਸ ਅਫਸਰਾਂ ਨੇ ਆਪਣੀਆਂ ਨਿੱਜੀ ਦੁਸ਼ਮਣੀਆਂ ਕੱਢਣ ਲਈ ਵੀ ਪੁਲਿਸ ਵਾਲਿਆਂ ਦੇ ਪਰਿਵਾਰ ਕਤਲ ਕਰਵਾਏ। ਪੂਰੇ punjab ਵਿੱਚ ਅੰਨ੍ਹੀ ਨੂੰ ਬੋਲਾ ਘੜੀਸੀ ਫਿਰਦਾ ਸੀ। ਕਹਿੰਦੇ ਟੈਲੀਵਿਜ਼ਨ ਤੇ ਖਬਰਾਂ ਦੇਖਦਾ ਦੀਪਾ ਕਚੀਚੀਆਂ ਵੱਟਦਾ ਆਪਣੇ ਆਪ ਨਾਲ ਹੀ ਗੱਲਾਂ ਕਰਦਾ ਰਹਿੰਦਾ ਵੀ ਕਿਉਂ ਸੰਘਰਸ਼ ਦੀਆਂ ਬੇੜੀਆਂ 'ਚ ਵੱਟੇ ਪਾ ਰਹੇ ਹੋ, ਪੁਲਿਸ ਵਾਲਿਆਂ ਦੇ ਪਰਿਵਾਰਾਂ ਦਾ ਕੀ ਦੋਸ਼ ਹੈ, ਕਿਉਂ ਮਾਰ ਰਹੇ ਹੋ ਬੇਦੋਸ਼ੀਆਂ ਨੂੰ। ਪੂਰੇ ਦੁਆਬੇ ਵਿੱਚ ਵਿਚਰਦੇ ਖਾੜਕੂ ਸਿੰਘਾਂ ਦੀ ਮੀਟਿੰਗ ਸੱਦ ਕੇ ਦੀਪੇ ਨੇ ਸਾਰਿਆਂ ਨੂੰ ਇਹ ਸਖਤ ਹਦਾਇਤਾਂ ਕਰ ਦਿੱਤੀਆਂ ਸਨ ਕਿ ਕਿਸੇ ਵੀ ਪੁਲਿਸ ਵਾਲੇ ਦੇ ਪਰਿਵਾਰ ਨੂੰ ਕੁਝ ਨਹੀਂ ਕਿਹਾ ਜਾਏਗਾ। ਉਹ ਹਮੇਸ਼ਾ ਹੀ ਇਹ ਕਹਿੰਦਾ ਸੀ ਵੀ ਜੇ ਅਸੀਂ ਵੀ ਜ਼ਾਲਮ ਪੁਲਸੀਆਂ ਵਾਂਗ ਉਹਨਾਂ ਦੇ ਬੇਕਸੂਰ ਪਰਿਵਾਰਾਂ ਨੂੰ ਮਾਰਨ ਲੱਗ ਪਏ ਤਾਂ ਫਿਰ ਸਾਡੇ ਅਤੇ ਉਹਨਾਂ ਵਿੱਚ ਫਰਕ ਕੀ ਹੋਵੇਗਾ। ਮਾਝੇ ਅਤੇ ਮਾਲਵੇ 'ਚ ਲੱਗੀ ਅੱਗ ਦਾ ਸੇਕ ਵੀ ਦੀਪੇ ਨੇ ਦੁਆਬੇ ਵਿੱਚ ਨਾ ਲੱਗਣ ਦਿੱਤਾ। ਬੱਬੂ ਹੋਰਾਂ ਦੀ ਠਾਰ ਤੇ ਕਹਿੰਦੇ ਵੀ ਇੱਕ ਦਿਨ ਦੀਪਾ ਆਪਣੀ ਮਰੂਤੀ ਕਾਰ ਲੈ ਕੇ ਆ ਪਹੁੰਚਿਆ। ਉਹ ਬੱਬੂ ਅਤੇ ਰਾਜੂ ਨੂੰ ਆਪਣੇ ਨਾਲ ਲਿਜਾਣ ਲਈ ਆਇਆ ਸੀ। ਰਾਜਵੀਰ ਤੇ ਜਤਿੰਦਰ ਨੂੰ ਉੱਥੇ ਛੱਡ ਦੀਪਾ, ਬੱਬੂ ਤੇ ਰਾਜੂ ਨਕੋਦਰ ਲਾਗੇ ਇੱਕ ਪਿੰਡ ਸਿੰਧਵਾ ਬੇਟ ਵਾਲਿਆਂ ਕਰਕੇ ਜਾਣਿਆ ਜਾਂਦਾ ਸੀ, ਉੱਥੇ ਜਾ ਵੜੇ। ਪਿੰਡ ਵਿੱਚ ਸਥਿਤ ਸਰਕਾਰੀ ਬੈਂਕ ਵਿੱਚ ਉਹ ਖੁੱਲਣ ਸਾਰ ਹੀ ਜਾ ਵੜੇ। ਬੱਬੂ ਨੂੰ ਪਿੰਡੋਂ ਬਾਹਰ ਹੀ ਵਾਇਰਲੈਸ ਸੈੱਟ ਫੜਾ ਕੇ ਇੱਕ ਮੋਟਰ ਵਾਲੀ ਕੋਠੀ ਕੋਲ ਬਿਠਾ ਆਏ ਸਨ ਕਿ ਬਈ ਜੇ ਕੋਈ ਪੁਲਿਸ ਦੀ ਗੱਡੀ ਆਉਂਦੀ ਦਿਸੇ ਤਾਂ ਉਹ ਉਹਨਾਂ ਨੂੰ ਖਬਰਦਾਰ ਕਰ ਦਵੇ। ਦੂਜਾ ਵਾਇਰਲੈਸ ਸੈੱਟ ਦੀਪੇ ਨੇ ਆਪਣੀ ਜੈਕਟ ਦੀ ਜੇਬ ਵਿੱਚ ਪਾ ਲਿਆ ਸੀ। ਜੋ ਜੋ ਵੀ ਬੈਂਕ ਵਿੱਚ ਆਉਂਦਾ ਉਹ ਸਾਰਿਆਂ ਨੂੰ ਇੱਕ ਪਾਸੇ ਬਿਠਾਈ ਜਾਂਦੇ ਸਨ। ਬੈਂਕ ਦੇ ਕਰਮਚਾਰੀ ਕਿਸੇ ਆਗਿਆਕਾਰੀ ਬੱਚਿਆਂ ਵਾਂਗ ਉਹਨਾਂ ਦਾ ਹੁਕਮ ਮੰਨ ਰਹੇ ਸਨ। ਥੋੜੀ ਦੇਰ ਬਾਅਦ ਹੀ ਬੈਂਕ ਦਾ ਮੈਨੇਜਰ ਵੀ ਆਣ ਪਹੁੰਚਿਆ। ਉਸ ਕੋਲ ਸੇਫ ਦੀਆਂ ਚਾਬੀਆਂ ਸਨ। ਦੀਪਾ ਬੜੇ ਆਰਾਮ ਨਾਲ ਗਾਣੇ ਗਾਉਂਦਾ ਸਾਰੇ ਸਟਾਫ ਨਾਲ ਗੱਲਾਂ ਕਰ ਰਿਹਾ ਸੀ। ਰਾਜੂ ਆਪਣੀ AK-56 ਫੜੀ ਸਾਰੇ ਕਰਮਚਾਰੀਆਂ ਤੇ ਬਾਜ਼ ਨਿਗਾਹ ਟਿਕਾਈ ਖੜਾ ਸੀ।
ਦੀਪੇ ਵੱਲ ਦੇਖ ਕੇ ਇੰਜ ਜਾਪਦਾ ਸੀ ਜਿਵੇਂ ਬੈਂਕ ਲੁੱਟਣਾ ਉਹਦੇ ਲਈ ਇੱਕ ਖੇਲ ਵਾਂਗ ਹੋਵੇ। ਨਾਲੋਂ ਨਾਲ ਉਹ ਵਾਇਰਲੈਸ ਤੇ ਬੱਬੂ ਨਾਲ ਰਾਬਤਾ ਵੀ ਰੱਖ ਰਿਹਾ ਸੀ। ਬੈਂਕ ਦੇ ਕਰਮਚਾਰੀਆਂ ਵਿੱਚੋਂ ਇੱਕ ਸਿੱਖ ਕਰਮਚਾਰੀ ਦੀਪੇ ਵੱਲ ਦੇਖਦਾ ਜ਼ਰਾ ਉੱਚੀ ਸੁਰ ਵਿੱਚ ਬੋਲਿਆ, ਕਹਿੰਦਾ ਵੀ ਇਹ ਤੁਸੀਂ ਠੀਕ ਨਹੀਂ ਕਰ ਰਹੇ, ਤੁਸੀਂ ਸਰਕਾਰੀ ਪੈਸਾ ਇਸ ਤਰ੍ਹਾਂ ਨਹੀਂ ਲਿਜਾ ਸਕਦੇ। ਉਹਦੀ ਆਵਾਜ਼ ਸਾਰੇ ਕਰਮਚਾਰੀਆਂ ਨੇ ਵੀ ਸੁਣ ਲਈ। ਦੀਪਾ ਕਹਿੰਦਾ ਵੀ ਚੰਗਾ ਫਿਰ ਇਸ ਤਰ੍ਹਾਂ ਨਹੀਂ ਲਿਜਾਂਦੇ, ਤੂੰ ਹੀ ਦੱਸ ਦੇ ਫਿਰ ਕਿਸ ਤਰ੍ਹਾਂ ਲਿਜਾਈਏ। 30 ਬੋਰ ਦਾ ਪਿਸਤੌਲ ਉਸ ਦੀ ਪੁੜਪੁੜੀ ਤੇ ਟਿਕਾ ਕੇ ਦੀਪਾ ਵਿਅੰਗਮਈ ਲਹਿਜੇ ਵਿੱਚ ਬੋਲਿਆ। ਨਾਲ ਹੀ ਉਹ ਵਾਇਰਲੈਸ ਸੈੱਟ ਤੇ ਬੱਬੂ ਨਾਲ ਗੱਲਾਂ ਕਰਦਾ ਹੋਇਆ ਬੋਲਿਆ ਵੀ ਆਹ ਆਪਣੇ ਇੱਕ ਸਿੱਖ ਭਰਾ ਨੂੰ ਜਰਾ ਤਕਲੀਫ ਜਿਹੀ ਹੋ ਰਹੀ ਆ ਯਾਰ। ਕਹਿੰਦਾ ਵੀ ਤੁਸੀਂ ਸਰਕਾਰੀ ਪੈਸੇ ਨੂੰ ਲੁੱਟ ਕੇ ਨਹੀਂ ਲਿਜਾ ਸਕਦੇ, ਕੀ ਕਰੀਏ ਇਹਦਾ? ਜਿੱਦਾਂ ਤੁਹਾਡੀ ਮਰਜ਼ੀ ਆ ਕਰ ਲਓ ਭਾਜੀ। ਵਾਇਰਲੈਸ ਵਿੱਚੋਂ ਬੱਬੂ ਦੀ ਆਵਾਜ਼ ਗੂੰਜੀ। ਬੈਂਕ ਦੇ ਸਿੱਖ ਕਰਮਚਾਰੀ ਦਾ ਰੰਗ ਉੱਡ ਗਿਆ, ਉਹਦੀਆਂ ਖੜੇ ਦੀਆਂ ਲੱਤਾਂ ਕੰਬ ਰਹੀਆਂ ਸਨ। ਉਹਨੇ ਐਵੇਂ ਬੋਲ ਕੇ ਮੁਸੀਬਤ ਆਪਣੇ ਗਲ ਪਾ ਲਈ ਸੀ। ਉਹਦੀ ਹਾਲਤ ਦੇਖ ਕੇ ਦੀਪਾ ਫੇਰ ਬੋਲਿਆ, ਕਹਿੰਦਾ ਵੀ ਜਦ ਬਾਕੀ ਦੇ ਸਾਰੇ ਜਣੇ ਸਾਡੀ ਗੱਲ ਮੰਨ ਕੇ ਚੁੱਪਚਾਪ ਖੜੇ ਨੇ ਤਾਂ ਤੈਨੂੰ ਕੋਈ ਜ਼ਿਆਦਾ ਤਕਲੀਫ ਆ? ਤੈਨੂੰ ਬੜਾ ਹੇਜ ਆਇਆ ਹੋਇਆ ਸਰਕਾਰੀ ਪੈਸੇ ਦਾ। ਜੇ ਹੁਣ ਇੱਥੋਂ ਜਰਾ ਵੀ ਹਿੱਲਿਆ ਤਾਂ ਤੇਰੇ ਸਿਰ 'ਚ ਸੁਰਾਖ ਕਰ ਦਿਆਂਗੇ। ਫਿਰ ਉੱਪਰ ਜਾ ਕੇ ਗਿਣਦਾ ਰਹੀਂ ਸਰਕਾਰੀ ਨੋਟ, ਦੀਪਾ ਗਰਜਿਆ। ਐਨੀ ਦੇਰ ਨੂੰ ਬੈਂਕ ਮੈਨੇਜਰ ਨੇ ਪੈਸਾ ਇੱਕ ਵੱਡੇ ਸਾਰੇ ਬੈਗ ਵਿੱਚ ਪਾ ਕੇ ਉਹਨਾਂ ਦੇ ਮੂਹਰੇ ਲਿਆ ਰੱਖਿਆ। ਸਾਰੇ ਬੈਂਕ ਮੁਲਾਜ਼ਮਾਂ ਨੂੰ ਇੱਕ ਕਮਰੇ ਵਿੱਚ ਬੰਦ ਕਰਕੇ ਉਹ ਮਰੂਤੀ ਕਾਰ 'ਚ ਬੈਠ ਕੇ ਉੱਧਰ ਨੂੰ ਰਵਾਨਾ ਹੋ ਗਏ ਜਿੱਧਰ ਬੱਬੂ ਨੂੰ ਲਾਹ ਕੇ ਆਏ ਸਨ। ਕਹਿੰਦੇ 20 ਮਿੰਟਾਂ ਵਿੱਚ ਹੀ ਉਹ ਸਰਕਾਰੀ ਬੈਂਕ ਨੂੰ ਸਾਫ਼ ਕਰ ਉੜਦੀ ਧੂੜ ਵਿੱਚ ਗੁਆਚ ਗਏ। ਅਜੇ ਕੱਲ੍ਹ ਹੀ ਉਹ ਬੈਂਕ ਲੁੱਟ ਜੋ ਸਰਕਾਰੀ ਪੈਸਾ ਲੁੱਟ ਕੇ ਲਿਆਏ ਸਨ। ਨਕੋਦਰ ਦੇ ਲਾਗੇ ਇੱਕ ਪਿੰਡ 'ਚ ਬੈਠੇ ਤਿੰਨੇ ਜਣੇ ਰੋਟੀ ਖਾ ਰਹੇ ਸਨ ਕਿ ਘਰ ਵਾਲਿਆਂ ਦਾ ਮੁੰਡਾ ਅਖਬਾਰ ਲੈ ਆਇਆ। ਦੀਪੇ ਨੇ ਅਖਬਾਰ ਮੁੰਡੇ ਦੇ ਹੱਥੋਂ ਫੜ ਲਿਆ। ਅਖਬਾਰ ਦੀ ਵੱਡੀ ਸਾਰੀ ਸੁਰਖੀ ਲੱਗੀ ਖਬਰ ਦੇਖ ਕੇ ਉਹਨੇ ਰੋਟੀ ਵਾਲੀ ਥਾਲੀ ਪਾਸੇ ਰੱਖ ਦਿੱਤੀ। ਬੈਠੇ ਬੈਠੇ ਦੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ, ਉਹ ਧਾਹਾਂ ਮਾਰ ਕੇ ਰੋਣ ਲੱਗ ਪਿਆ। ਕਮਾਂਡੋ ਫੋਰਸ ਦਾ ਜਰਨੈਲ ਭਾਈ ਗੁਰਦੀਪ ਸਿੰਘ ਦੀਪਾ ਹੇਰਾਂ ਉਰਫ ਡਾਕਟਰ ਭੁੱਬਾਂ ਮਾਰ ਕੇ ਰੋ ਰਿਹਾ ਸੀ, ਜਿਵੇਂ ਕੋਈ ਨਿਆਣਾ ਕਿਸੇ ਬਹੁਤ ਪਿਆਰੀ ਚੀਜ਼ ਦੇ ਗੁਆਚਣ ਦੇ ਬਾਅਦ ਰੋਂਦਾ ਹੁੰਦਾ ਹੈ। ਬੱਬੂ ਨੇ ਦੀਪੇ ਨੂੰ ਕਲਾਵੇਂ ਵਿੱਚ ਲੈ ਲਿਆ। ਉਹ ਹੈਰਾਨ ਸੀ ਕਿ ਐਡਾ ਬਹਾਦਰ ਦੀਪਾ ਇੰਜ ਕਿਉਂ ਤਾਂ ਹੀ ਰੋ ਪਿਆ। ਰਾਜੂ ਨੇ ਪਾਸੇ ਪਈ ਅਖਬਾਰ ਚੁੱਕ ਲਈ ਅਤੇ ਉਹ ਬੋਲ ਕੇ ਅਖਬਾਰ ਪੜ੍ਹਨ ਲੱਗ ਪਿਆ। ਕੱਲ੍ਹ ਤੜਕੇ 4 ਵਜੇ ਸਰਕਾਰ ਨੇ ਭਾਈ ਹਰਜਿੰਦਰ ਸਿੰਘ ਜਿੰਦਾ ਤੇ ਭਾਈ ਸੁਖਦੇਵ ਸਿੰਘ ਸੁੱਖੇ ਨੂੰ ਫਾਂਸੀ ਚਾੜ੍ਹ ਦਿੱਤਾ ਸੀ। ਬਸ ਇਹ ਖਬਰ ਪੜ੍ਹ ਕੇ ਹੀ ਦੀਪੇ ਦੀਆਂ ਭੁੱਬਾਂ ਨਿਕਲ ਗਈਆਂ ਸਨ। ਘਰ ਵਾਲੇ ਹੈਰਾਨ ਸਨ ਵੀ ਕਿਸ ਮਿੱਟੀ ਦੇ ਬਣੇ ਨੇ ਇਹ ਖੜਕੂ, ਇੱਕ ਦੂਜੇ ਨਾਲ ਇੰਨਾ ਪਿਆਰ ਤਾਂ ਸਕੇ ਭਰਾਵਾਂ ਦਾ ਵੀ ਨਹੀਂ ਹੁੰਦਾ। ਪੁਲਿਸ ਅਤੇ ਕੌਮ ਦੋਖੀਆਂ ਲਈ ਖੌਫ ਬਣਿਆ ਦੀਪਾ ਇੰਨਾ ਜਜ਼ਬਾਤੀ ਹੋਵੇਗਾ, ਇਹ ਤਾਂ ਸ਼ਾਇਦ ਕਿਸੇ ਨੇ ਸੋਚਿਆ ਵੀ ਨਹੀਂ ਸੀ। ਹੁਣ ਜਿੰਦੇ ਸੁੱਖੇ ਨੂੰ ਯਾਦ ਕਰਕੇ ਰਾਜੂ ਤੇ ਬੱਬੂ ਦੀਆਂ ਅੱਖਾਂ ਵੀ ਗਿੱਲੀਆਂ ਹੋ ਗਈਆਂ ਸਨ। ਦੀਪਾ ਆਪਣੇ ਆਪ ਨਾਲੋਂ ਜ਼ਿਆਦਾ ਕੌਮ ਦੀ ਅਣਖ ਬਚਾਉਣ ਤੁਰੇ ਆਪਣੇ ਵਰਗੇ ਹਜ਼ਾਰਾਂ ਹੀ ਨੌਜਵਾਨਾਂ ਨੂੰ ਦਿਲੋਂ ਪਿਆਰ ਕਰਦਾ ਸੀ। ਥੋੜ੍ਹੀ ਦੇਰ ਬਾਅਦ ਹੀ ਉਹ ਕਾਰ ਵਿੱਚ ਬੈਠ ਬੋਪਾ ਰਾਏ ਪਿੰਡ ਵੱਲ ਨੂੰ ਰਵਾਨਾ ਹੋ ਗਏ।
ਜਦੋਂ ਉਹ ਬੋਪਾਰਾਏ ਪਿੰਡ ਦੀ ਨਹਿਰੇ ਨਹਿਰ ਜਾ ਰਹੇ ਸਨ ਤਾਂ ਉਹਨਾਂ ਨੇ ਦੇਖਿਆ ਵੀ ਉਹਨਾਂ ਦੇ ਸਾਹਮਣੇ ਪੁਲਿਸ ਦਾ ਭਰਿਆ ਟੈਂਪੂ ਜਾ ਰਿਹਾ ਸੀ। ਬੱਬੂ ਕਾਰ ਚਲਾ ਰਿਹਾ ਸੀ। ਕਿੱਦਾਂ ਕਰਨੀ ਆ ਭਾਜੀ, ਜੇ ਹੁਣ ਪਛਾਣ ਨੂੰ ਮੁੜੇ ਤਾਂ ਉਹਨਾਂ ਨੂੰ ਸਿੱਧਾ ਹੀ ਸ਼ੱਕ ਪਾਉਣ ਵਾਲੀ ਗੱਲ ਹੈ, ਦੀਪੇ ਨੂੰ ਪੁੱਛਦਾ ਹੋਇਆ ਬੱਬੂ ਬੋਲਿਆ। ਆਪੋ ਆਪਣੇ ਹਥਿਆਰ ਮਾੜੇ ਜੇ ਪਰਦੇ 'ਚ ਕਰ ਲੋ, ਤੂੰ ਨਾਲ ਵੀ ਓਵਰਟੇਕ ਕਰ ਲੈ ਬੱਬੂ, ਦੀਪਾ ਚੁਸਤ ਜਿਹਾ ਹੁੰਦਾ ਹੋਇਆ ਬੋਲਿਆ। ਉਹ ਬੱਬੂ ਦੇ ਨਾਲ ਵਾਲੀ ਸੀਟ ਤੇ ਬੈਠਾ ਸੀ। ਕਾਰ ਹੌਲੀ-ਹੌਲੀ ਟੈਂਪੂ ਦੇ ਮਗਰ ਜਾ ਰਹੀ ਸੀ। ਬੱਬੂ ਨੇ ਕਾਰ ਦਾ ਹਾਰਨ ਮਾਰਿਆ। ਪੁਲਿਸ ਵਾਲਿਆਂ ਨੇ ਕਾਰ ਨੂੰ ਹੱਥ ਦੇ ਕੇ ਰੁਕਣ ਦਾ ਇਸ਼ਾਰਾ ਕੀਤਾ ਤੇ ਸੜਕ ਦੇ ਵਿਚਕਾਰ ਹੀ ਟੈਂਪੂ ਰੋਕ ਦਿੱਤਾ। ਉਹਨਾਂ ਦੀ ਹਰਕਤ ਦੇਖ ਕੇ ਦੀਪਾ ਇੱਕਦਮ ਬੋਲਿਆ ਵੀ ਆਪੋ ਆਪਣੇ ਹਥਿਆਰ ਸੰਭਾਲੋ ਮਿੱਤਰੋ, ਅੱਜ ਆਮੋ ਸਾਹਮਣੇ ਹੱਥ ਜੁੜ ਗਏ ਨੇ। ਐਨਾ ਆਖ ਉਹ ਸਾਰੇ ਜਣੇ ਬੜੀ ਫੁਰਤੀ ਨਾਲ ਕਾਰ ਚੋਂ ਬਾਹਰ ਨਿਕਲੇ। ਇਸ ਤੋਂ ਪਹਿਲਾਂ ਕਿ ਪੁਲਿਸ ਵਾਲੇ ਕੁਝ ਸਮਝਦੇ, AK-56 ਰਾਈਫਲਾਂ ਨੇ ਅੱਗ ਵਰਾਉਣੀ ਸ਼ੁਰੂ ਕਰ ਦਿੱਤੀ। ਮੀਂਹ ਦੇ ਛਰਾਟੇ ਵਾਂਗ ਵਰਦੀਆਂ ਗੋਲੀਆਂ ਨੇ ਪੁਲਿਸ ਵਾਲਿਆਂ ਨੂੰ ਪਲਾਂ ਵਿੱਚ ਹੀ ਲਾਸ਼ਾਂ ਵਿੱਚ ਬਦਲ ਦਿੱਤਾ ਸੀ। ਖੇਤਾਂ ਵਿੱਚ ਨਹਿਰ ਦਾ ਪਾਣੀ ਲਾਉਂਦਾ ਇੱਕ ਕਿਸਾਨ ਮੂੰਹ ਦੇ ਭਾਰ ਪਾਣੀ ਲੱਗੇ ਖੇਤ ਵਿੱਚ ਹੀ ਲੰਬਾ ਪੈ ਗਿਆ, ਨਹੀਂ ਤਾਂ ਉਹ ਵਿਚਾਰਾ ਵੀ ਸਾਨ੍ਹਾਂ ਦੇ ਭੇੜ ਵਿੱਚ ਮਾਰਿਆ ਜਾਣਾ ਸੀ। ਅੰਨ੍ਹੇਵਾਹ ਹੋਈ ਫਾਇਰਿੰਗ ਵਿੱਚ ਵਿਚਾਰਾ ਟੈਂਪੂ ਦਾ ਡਰਾਈਵਰ ਵੀ ਮਾਰਿਆ ਗਿਆ। 5 ਪੁਲਿਸ ਵਾਲੇ ਸਣੇ ASI Harjeet Singh ਦੇ ਮਾਰੇ ਗਏ। ਕਈ ਪੁਲਿਸ ਵਾਲੇ ਅੱਡੀਆਂ ਨੂੰ ਥੁੱਕ ਲਾ ਕੇ ਦੌੜ ਗਏ। ਦੀਪੇ ਹੋਰਾਂ ਨੇ ਪੁਲਿਸ ਦਾ ਸਾਰਾ ਅਸਲਾ ਆਪਣੇ ਕਬਜ਼ੇ ਵਿੱਚ ਕਰ ਲਿਆ। ਟੈਂਪੂ ਦੇ ਬੀੜੀ LMG ਵੀ ਉਤਾਰ ਲਈ ਗਈ। ਥਾਣੇਦਾਰ ਹਰਜੋਤ ਸਿੰਘ ਦਾ ਰਿਵਾਲਵਰ ਵੀ ਲਾਹ ਲਿਆ ਗਿਆ। ਬੋਪਾ ਰਾਏ ਵਾਲੀ ਨਹਿਰ ਤੇ ਬੋਲੇ ਸੋ ਨਿਹਾਲ ਦੇ ਜੈਕਾਰੇ ਗੂੰਜ ਰਹੇ ਸਨ। ਇੱਕ ਥਾਣੇਦਾਰ ਸਮੇਤ 5 ਪੁਲਿਸ ਮੁਲਾਜ਼ਮਾਂ ਦਾ ਮਾਰੇ ਜਾਣਾ ਪੁਲਿਸ ਲਈ ਇੱਕ ਸਦਮੇ ਵਾਂਗ ਸੀ। ਉਧਰ DGP Jalandhar ਜ਼ਿਲ੍ਹੇ ਦੇ ਪੁਲਿਸ ਅਫਸਰਾਂ ਨੂੰ ਝਈਆਂ ਲੈ ਲੈ ਪੈ ਰਿਹਾ ਸੀ। ਜਲੰਧਰ ਜ਼ਿਲ੍ਹੇ ਦੀ ਪੁਲਿਸ ਕੋਲੋਂ ਦੀਪੇ ਦਾ ਗਰੁੱਪ ਨਹੀਂ ਸੀ ਕਾਬੂ ਹੋ ਰਿਹਾ। ਪੁਲਿਸ ਅਫਸਰਾਂ ਵਿੱਚ ਉਹਨਾਂ ਦੀ ਦਹਿਸ਼ਤ ਸੀ, ਜੇ ਕਿਤੇ ਉਹਨਾਂ ਨੂੰ ਪਤਾ ਵੀ ਲੱਗ ਜਾਂਦਾ ਵੀ ਦੀਪੇ ਹੋਰੀ ਫਲਾਣੇ ਇਲਾਕੇ ਜਾਂ ਪਿੰਡ ਵਿੱਚ ਹਨ ਤਾਂ ਪੁਲਿਸ ਵਾਲੇ ਉਧਰ ਨੂੰ ਮੂੰਹ ਨਹੀਂ ਸੀ ਕਰਦੇ ਕਹਿੰਦੇ। ਇਸ ਤੋਂ ਇਲਾਵਾ ਪੰਜਾਬ ਪੁਲਿਸ ਵਿੱਚ ਵੀ ਸਿੰਘਾਂ ਦੇ ਸੈੱਲ ਸਨ ਜੋ ਸਮੇਂ-ਸਮੇਂ ਤੇ ਅੰਦਰ ਦੀਆਂ ਖਬਰਾਂ ਪਹੁੰਚਾਉਂਦੇ ਰਹਿੰਦੇ ਸਨ। ਬੋਪਾ ਰਾਵਾਂ ਦੀ ਨਹਿਰ ਤੇ ਹੋਏ ਆਹਮੋ ਸਾਹਮਣੇ ਮੁਕਾਬਲੇ ਤੋਂ ਬਾਅਦ ਪੇਪਰਾਂ 'ਚ ਇਹ ਖਬਰ ਆ ਚੁੱਕੀ ਸੀ ਕਿ ਦੀਪੇ ਹੋਰੀ ਮਰੂਤੀ ਕਾਰ ਵਿੱਚ ਸਵਾਰ ਸਨ। ਸੋ ਕੁਝ ਦਿਨਾਂ ਬਾਅਦ ਹੀ ਦੀਪੇ ਨੇ ਮਰੂਤੀ ਕਾਰ ਦੀਆਂ ਚਾਬੀਆਂ ਬੱਬੂ ਨੂੰ ਦੇ ਦਿੱਤੀਆਂ ਸਨ। ਉਹ ਕਹਿੰਦਾ ਵੀ ਲੈ ਬਈ ਬੱਬੂ, ਆ ਫੜ ਚਾਬੀਆਂ ਕਾਰ ਦੀਆਂ, ਇਹਨੂੰ ਜਿੰਨੀ ਛੇਤੀ ਹੋ ਸਕੇ ਕਿਸੇ ਖੂਹ ਵਿੱਚ ਸੁੱਟ ਦੇ ਤੇ ਹਾਂ ਨਾਲ ਕਦੇ ਵੀ ਦਿਨ ਦੇ ਸਮੇਂ ਸਫ਼ਰ ਨਹੀਂ ਕਰਨਾ ਇਹਦੇ ਵਿੱਚ। ਬੱਬੂ ਨੂੰ ਚਾਬੀਆਂ ਫੜਾਉਂਦਾ ਦੀਪਾ ਬੋਲਿਆ, ਠੀਕ ਆ ਭਾਜੀ, ਮੇਰੀ ਨਜ਼ਰ 'ਚ ਹੈਗਾ ਇੱਕ ਉਜੜਿਆ ਜਿਹਾ ਖੂਹ, ਉੱਥੇ ਧੱਕਾ ਦੇ ਦਿਆਂਗੇ ਇਹਨੂੰ। ਕਹਿੰਦੇ ਹੋਏ ਬੱਬੂ ਨੇ ਚਾਬੀਆਂ ਫੜ ਲਈਆਂ। ਇਹਨਾਂ ਦਿਨਾਂ ਵਿੱਚ ਹੀ ਜਤਿੰਦਰ ਵੀ ਕਿਸੇ ਬਾਹਰਲੇ ਮੁਲਕ ਨੂੰ ਨਿਕਲ ਗਿਆ। ਹੁਣ ਬੱਬੂ, ਰਾਜੂ ਤੇ ਰਾਜਵੀਰ ਤਿੰਨੋਂ ਜਣੇ ਕਾਰ ਵਿੱਚ ਸਵਾਰ ਹੁੰਦੇ। ਇਹਨਾਂ ਦਿਨਾਂ ਵਿੱਚ ਹੀ ਇੱਕ ਦਿਨ ਸ਼ਾਮ ਵੇਲੇ ਨੂਰ ਮਹਿਲ ਦੇ ਲਾਗੇ ਇੱਕ ਪਿੰਡ ਖੇਲਾਂ ਵਿਖੇ ਆਪਣੀ ਇੱਕ ਠਾਹਰ ਤੇ ਜਾ ਪਹੁੰਚੇ। ਇਹ ਠਾਹਰ ਪਿੰਡੋਂ ਬਾਹਰ-ਬਾਹਰ ਖੇਤਾਂ ਵਿੱਚ ਬਣੇ ਇੱਕ ਘਰ ਵਿੱਚ ਸੀ। ਅੱਜ ਦੀ ਰਾਤ ਇੱਥੇ ਠਹਿਰਨ ਦਾ ਪ੍ਰੋਗਰਾਮ ਸੀ। ਬੱਬੂ ਚਵਾਰੇ ਵਿੱਚ ਜਾ ਚੜ੍ਹਿਆ। ਰਾਜੂ ਅਤੇ ਰਾਜਵੀਰ ਨੇ ਬੈਠਕ ਵਿੱਚ ਹੀ ਮੰਜੇ ਮੱਲ ਲਏ। ਸਾਰੀ ਰਾਤ ਉਹ ਬੜੇ ਆਰਾਮ ਨਾਲ ਘਰਾੜੇ ਮਾਰਦੇ ਸੁੱਤੇ ਰਹੇ। ਦਿਨ ਚੜ੍ਹਦਿਆਂ ਹੀ ਘਰ ਦਾ ਇੱਕ ਮੈਂਬਰ ਪਿੰਡ ਵੱਲ ਗਿਆ ਤਾਂ ਮੁੜਦੇ ਪੈਰੀਂ ਵਾਪਸ ਆ ਗਿਆ। ਉਹਦੇ ਚਿਹਰੇ ਦੇ ਹਾਵ ਭਾਵ ਦੱਸ ਰਹੇ ਸਨ ਜਿਵੇਂ ਕੋਈ ਅਣਹੋਣੀ ਘਟਨਾ ਵਾਪਰ ਗਈ ਹੋਵੇ। ਹੁਣ ਘਰ ਵੜਦਿਆਂ ਹੀ ਉਹ ਬੱਬੂ ਹੋਰਾਂ ਕੋਲ ਚਬਾਰੇ ਜਾ ਚੜ੍ਹਿਆ। ਸਾਰਾ ਪਿੰਡ ਫੌਜ ਅਤੇ ਪੁਲਿਸ ਨੇ ਘੇਰਿਆ ਹੋਇਆ ਭਾਜੀ, ਹਰ ਪਾਸੇ ਖਾਕੀ ਵਰਦੀਆਂ ਹੀ ਦੀਂਹਦੀਆਂ ਨੇ ਪਿੰਡ 'ਚ। ਉਹ ਬੱਬੂ ਹੋਰਾਂ ਵੱਲ ਦੇਖਦਾ ਹੋਇਆ ਬੋਲਿਆ। ਉਹਦੇ ਚਿਹਰੇ ਤੋਂ ਲੱਗਦਾ ਸੀ ਵੀ ਉਹ ਕਾਫੀ ਡਰਿਆ ਹੋਇਆ ਸੀ।
ਕਿਉਂ, ਪਿੰਡ 'ਚ ਕੀ ਹੋ ਗਿਆ ਜਿਹੜੀ ਇੰਨੀ ਪੁਲਿਸ ਆਈ ਹੋਈ ਅੱਜ? ਰਾਜੂ ਨੇ ਸਵਾਲੀਆ ਨਜ਼ਰਾਂ ਨਾਲ ਉਹਦੇ ਵੱਲ ਦੇਖਦੇ ਹੋਏ ਪੁੱਛਿਆ। ਪਿੰਡ 'ਚ ਲੋਕੀ ਘੁਸਰ-ਮੁਸਰ ਕਰਦੇ ਸੀ ਬਈ ਆਹ ਅਕਲਪੁਰੇ ਵਾਲੀ ਨਹਿਰ ਤੇ ਮੁਕਾਬਲਾ ਹੋਇਆ ਸੀ ਕੋਈ ਰਾਤ, ਪਰਿਵਾਰ ਦੇ ਮੈਂਬਰ ਨੇ ਜਵਾਬ ਦਿੱਤਾ। ਰਾਤੀ ਕੁਝ ਗੋਲੀਆਂ ਦਾ ਖੜਾਕ ਜਿਹਾ ਤਾਂ ਮੈਨੂੰ ਵੀ ਚਵਾਰੇ 'ਚ ਸੁੱਤੇ ਪਏ ਨੂੰ ਮਹਿਸੂਸ ਹੋਇਆ, ਪਰ ਫੇਰ ਮੈਂ ਸੋਚਿਆ ਵੀ ਸ਼ਾਇਦ ਮੇਰੇ ਮਨ ਦਾ ਵਹਿਮ ਹੀ ਹੋਵੇ, ਬੱਬੂ ਬੋਲਿਆ। ਪਿੰਡ ਨੂੰ ਘੇਰਾ ਪਾ ਕੇ ਖੜੀ ਪੁਲਿਸ ਇੱਧਰ ਵੀ ਆ ਸਕਦੀ ਹੈ, ਆਪਾਂ ਨੂੰ ਇੱਥੋਂ ਨਿਕਲਣਾ ਚਾਹੀਦਾ ਹੈ। ਇਹ ਨਾ ਹੋਵੇ ਕਿ ਆਪਣੇ ਕਰਕੇ ਇਸ ਪਰਿਵਾਰ ਨੂੰ ਕੋਈ ਬਿਪਤਾ ਦਾ ਸਾਹਮਣਾ ਕਰਨਾ ਪਵੇ। ਹਾਲਾਤ ਨੂੰ ਭਾਂਪਦੇ ਹੋਏ ਰਾਜਵੀਰ ਨੇ ਕਿਹਾ। ਤੇਰੀ ਗੱਲ ਠੀਕ ਹੈ ਰਾਜਵੀਰ, ਆਪਾਂ ਨੂੰ ਨਿਕਲਣਾ ਚਾਹੀਦਾ ਹੁਣ, ਬੱਬੂ ਬੋਲਿਆ। ਆਪੋ ਆਪਣੇ ਹਥਿਆਰ ਸਾਂਭ ਉਹ ਤਿੰਨੇ ਜਣੇ ਕਾਰ 'ਚ ਬੈਠ ਰਵਾਨਾ ਹੋ ਗਏ। ਖੇਲਿਆਂ ਵਾਲੀ ਠਾਹਰ ਤੇ ਨਿਕਲ ਕੇ ਬੱਬੂ ਨੇ ਕਾਰ ਕੱਚੇ ਰਸਤਿਆਂ ਰਾਹੀਂ ਕੰਧੌਲੀਆਂ ਦੇ ਵਿੱਚ ਦੀ ਹੁੰਦੇ ਹੋਏ ਮੈਸਮਪੁਰ ਲੰਘ ਕੇ ਮੁਠੱਡਾ ਕਲਾਂ ਜਾ ਵੜੀ। ਮੁਠੱਡਿਆਂ ਦੇ ਬੱਸ ਅੱਡੇ ਵਿੱਚ ਭੀੜ ਕੁਝ ਜ਼ਿਆਦਾ ਹੋਣ ਕਰਕੇ ਬੱਬੂ ਨੂੰ ਕਾਰ ਕੁਝ ਹੌਲੀ ਕਰਨੀ ਪਈ। ਕਾਰ ਦੀ ਰਫ਼ਤਾਰ ਹੌਲੀ ਹੋਣ ਕਾਰਨ ਬੱਸ ਅੱਡੇ ਵਿੱਚ ਖੜੇ ਬਲਿਹਾਰ ਸਿੰਘ ਨੇ ਉਹਨਾਂ ਨੂੰ ਦੇਖ ਲਿਆ। ਸੋ ਦੋਸਤੋ, ਅੱਗੇ ਬਲਿਹਾਰ ਸਿੰਘ ਕੌਣ ਸੀ ਤੇ ਉਹ ਕੀ ਕਰਦਾ ਇਹਨਾਂ ਨਾਲ, ਉਹ ਤੁਹਾਨੂੰ ਅਗਲੇ ਭਾਗ ਵਿੱਚ ਦੱਸਾਂਗੇ। ਸੋ ਹੁਣ ਦਿਓ ਇਜਾਜ਼ਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।